ਦੋਸਤੋ, ਲਾਸਟ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਦੁਨੀਆ ਦੇ ਵਿੱਚ ਪੈਸੇ ਕਮਾਉਣ ਦੇ ਕਿਹੜੇ-ਕਿਹੜੇ ਚਾਰ ਤਰੀਕੇ ਆ, ਮਤਲਬ employee, self employee, business and investor। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੌਬ ਕਿਹੜੇ ਪਰਸਨ ਨੂੰ ਕਰਨੀ ਚਾਹੀਦੀ ਆ ਔਰ ਕਿਹੜੇ ਪਰਸਨ ਨੂੰ ਜੌਬ ਨਹੀਂ ਕਰਨੀ ਚਾਹੀਦੀ ਔਰ ਜੌਬ ਕਿੰਨੇ ਤਰ੍ਹਾਂ ਦੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜੌਬਸ ਜਿਹੜੀ ਹੈਗੀਆਂ ਉਹ ਕਿੰਨੇ ਟਾਈਪ ਦੀ ਆ। ਦੋਸਤੋ, ਤੁਸੀਂ ਜੌਬ ਦੇ ਪਿੱਛੇ ਤਾਂ ਸ਼ਾਇਦ ਬਹੁਤ ਭੱਜ ਰਹੇ ਹੋ। ਕੀ ਤੁਹਾਨੂੰ ਇਸ ਗੱਲ ਬਾਰੇ ਪਤਾ ਕਿ ਜੌਬ ਦੀ ਫੁੱਲ ਫਾਰਮ ਜਿਹੜੀ ਹੈਗੀ ਆ ਉਹ ਕੀ ਆ? ਜੌਬ ਦੀ ਫੁੱਲ ਫਾਰਮ ਆ ਜੁਆਇਨ ਅਦਰ ਬਿਜ਼ਨਸ, ਮਤਲਬ ਉਹਦੇ ਵਿੱਚ ਤੁਸੀਂ ਕਿਸੇ ਹੋਰ ਦਾ ਬਿਜ਼ਨਸ ਜੁਆਇਨ ਕਰਦੇ ਹੋ ਜਾ ਕੇ, ਜਿਹਦੇ ਵਿੱਚ ਤੁਸੀਂ ਉਹਦੇ ਲਈ ਬਿਜ਼ਨਸ ਕਰਦੇ ਹੋ ਔਰ ਉਹ ਆਪਣੇ ਬਿਜ਼ਨਸ ਨੂੰ ਬਿਲਡ ਕਰਨ ਵਾਸਤੇ ਤੁਹਾਨੂੰ ਉੱਥੇ ਹਾਇਰ ਕਰਦਾ ਔਰ ਉਹਦੇ ਬਦਲੇ ਤੁਹਾਨੂੰ ਉਹ ਕੁਝ ਸੈਲਰੀ ਦਿੰਦਾ। ਟੂ ਟਾਈਪਸ ਆਫ ਜੌਬਸ ਆ ਦੋਸਤੋ। First one blue collar job and second one white collar job. Blue collar job in the sense ਜਿਹਦੇ ਵਿੱਚ ਤੁਸੀਂ ਇੱਕ ਲੇਬਰ ਦੀ ਤਰ੍ਹਾਂ ਕੰਮ ਕਰਦੇ ਹੋ, ਉਹਨੂੰ ਬਲੂ ਕਾਲਰ ਜੌਬ ਕਹਿੰਦੇ ਆ ਔਰ ਜਿਹਦੇ ਵਿੱਚ ਸੈਲਰੀ ਬਹੁਤ ਜ਼ਿਆਦਾ ਘੱਟ ਹੁੰਦੀ ਆ। ਦੂਸਰੀ ਆਉਂਦੀ ਆ ਵਾਈਟ ਕਾਲਰ ਜੌਬ, ਜਿਹਦੇ ਵਿੱਚ ਤੁਸੀਂ ਥੋੜਾ ਜਿਹਾ ਆਫੀਸਰ ਲੈਵਲ ਦੇ ਉੱਪਰ, ਅਪਰ ਲੈਵਲ ਦੇ ਉੱਪਰ ਕੰਮ ਕਰਦੇ ਹੋ ਔਰ ਸੈਲਰੀ ਵੀ ਤੁਹਾਡੀ ਬਹੁਤ ਵਧੀਆ ਜਿਹੜੀ ਆ ਤੁਹਾਨੂੰ ਮਿਲਦੀ ਆ। ਸੋ ਦੋਸਤੋ, ਵਾਈਟ ਕਾਲਰ ਜੌਬ ਤਾਂ ਲੱਖਾਂ ਦੇ ਵਿੱਚੋਂ ਕਿਸੇ ਨੂੰ ਜਾ ਕੇ ਮਿਲਦੀ ਆ, ਬਟ ਮੈਕਸਿਮਮ ਲੋਕਾਂ ਨੂੰ, ਮਤਲਬ 95 99% ਲੋਕਾਂ ਨੂੰ ਜਿਹੜੀ ਮਿਲਦੀ ਆ ਉਹ ਬਲੂ ਕਾਲਰ ਜੌਬ ਮਿਲਦੀ ਆ। ਸੋ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਜੌਬ ਕਿਹਨੂੰ ਕਰਨੀ ਚਾਹੀਦੀ ਆ ਔਰ ਕਿਹਨੂੰ ਨਹੀਂ ਕਰਨੀ ਚਾਹੀਦੀ। ਦੋਸਤੋ, ਜੌਬ ਉਸ ਇਨਸਾਨ ਨੂੰ ਕਰਨੀ ਚਾਹੀਦੀ ਆ ਜਿਹਨੂੰ ਆਪਣੇ ਉੱਪਰ ਭਰੋਸਾ ਨਹੀਂ ਕਿ ਮੈਂ ਕੁਝ ਅੱਛਾ ਬਿਲਡ ਕਰ ਸਕਦਾ, ਮੈਂ ਕੋਈ ਵੱਡਾ ਬਿਜ਼ਨਸ ਵੀ ਕਰ ਸਕਦਾ ਜਾਂ ਮੈਂ ਛੋਟਾ ਮੋਟਾ ਕੋਈ ਆਪਣਾ ਕਾਰੋਬਾਰ ਕਰ ਸਕਦਾ। ਜੌਬ ਉਸ ਇਨਸਾਨ ਨੂੰ ਕਰਨੀ ਚਾਹੀਦੀ ਆ ਜਿਹਨੂੰ ਇਹ ਲੱਗਦਾ ਕਿ ਮੇਰੀ ਕੀਮਤ ਕੋਈ ਹੋਰ ਲਗਾਵੇ, ਮੈਂ ਆਪਣੀ ਕੀਮਤ ਖੁਦ ਨਾ ਲਗਾਵਾਂ। ਜੌਬ ਉਸ ਇਨਸਾਨ ਨੂੰ ਕਰਨੀ ਚਾਹੀਦੀ ਹੈ ਜਿਹਨੂੰ ਟਾਈਮ ਫਰੀਡਮ ਦੀ ਜ਼ਰੂਰਤ ਨਹੀਂ, ਜਿਹਨੂੰ ਮਨੀ ਫਰੀਡਮ ਦੀ ਜ਼ਰੂਰਤ ਨਹੀਂ, ਜਿਹਨੂੰ ਫਿਊਚਰ ਸਿਕਿਉਰ ਨਹੀਂ ਚਾਹੀਦਾ, ਬਟ ਜਿਹਨੂੰ ਚਾਹੀਦਾ ਕਿ ਮੇਰਾ ਫਿਊਚਰ ਸਿਕਿਉਰ ਹੋਵੇ, ਮਨੀ ਫਰੀਡਮ ਹੋਵੇ, ਆਉਣ ਵਾਲੇ ਟਾਈਮ ਦੇ ਵਿੱਚ ਮੇਰੀ ਰਿਟਾਇਰਮੈਂਟ ਹੋਵੇ। ਰਿਟਾਇਰਮੈਂਟ ਇਨ ਦਾ ਸੈਂਸ ਕਿ ਮੈਂ ਕੰਮ ਨਾ ਵੀ ਕਰਾਂ ਫਿਰ ਵੀ ਪੈਸਾ ਆਵੇ ਔਰ ਇੰਨਾ ਕੁ ਪੈਸਾ ਮੇਰੇ ਕੋਲੇ ਹੋਵੇ ਕਿ ਮੈਂ ਬੈਠ ਕੇ ਖਾ ਸਕਾਂ ਉਸ ਉਮਰ ਦੇ ਵਿੱਚ ਜਿਹੜੀ ਉਮਰ ਦੇ ਵਿੱਚ ਮੈਂ ਕੰਮ ਨਹੀਂ ਕਰ ਪਾਉਂਗਾ। ਸੋ ਦੋਸਤੋ, ਹੁਣ ਜਿਹੜੇ ਪਰਸਨ ਨੂੰ ਚਾਹੀਦੀ ਹੈ ਮਨੀ ਫਰੀਡਮ, ਟਾਈਮ ਫਰੀਡਮ ਔਰ ਸਿਕਿਉਰ ਫਿਊਚਰ ਚਾਹੀਦਾ, ਸੋ ਉਹ ਕਦੇ ਵੀ ਫਿਕਸ ਸੈਲਰੀ ਦੇ ਉੱਤੇ ਨਹੀਂ ਪਲ ਸਕਦਾ, ਫਿਕਸ ਸੈਲਰੀ ਦੇ ਉੱਤੇ ਨਹੀਂ ਬੈਠ ਸਕਦਾ। ਅਗਰ ਤੁਸੀਂ ਵੀ ਇਹ ਚੀਜ਼ ਸੋਚਦੇ ਹੋ ਕਿ ਮੇਰੀ ਕੀਮਤ ਕੋਈ ਹੋਰ ਲਗਾਵੇ, ਸੈਲਰੀ ਮੇਰੀ ਕਿਸੇ ਹੋਰ ਦੇ ਹੱਥ 'ਚ ਹੋਵੇ ਕਿ ਕਿੰਨੇ ਪੈਸੇ ਮੈਨੂੰ ਮਿਲਦੇ ਆ ਤੇ ਔਰ ਕਿੰਨੇ ਘੰਟੇ ਮੈਂ ਕੰਮ ਕਰੂੰਗਾ ਇਹ ਵੀ ਕੋਈ ਹੋਰ ਡਿਸਾਈਡ ਕਰੇ, ਕਿੰਨੇ ਦਿਨ ਦੀ ਮੈਨੂੰ ਛੁੱਟੀ ਹੋਊਗੀ ਇਹ ਵੀ ਕੋਈ ਹੋਰ ਡਿਸਾਈਡ ਕਰੇ, you can do the job. ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਕਿੰਨੇ ਘੰਟੇ ਕੰਮ ਕਰਨਾ ਇਹ ਮੈਂ ਖੁਦ ਤੈਅ ਕਰਾਂ, ਮੇਰੀ ਕਿੰਨੀ ਇਨਕਮ ਮੰਥਲੀ ਹੋਵੇ ਇਹ ਵੀ ਮੈਂ ਖੁਦ ਤੈਅ ਕਰਾਂ, ਫਿਊਚਰ ਮੇਰਾ ਸਿਕਿਉਰ ਹੋਵੇ ਇਹ ਵੀ ਮੈਂ ਖੁਦ ਤੈਅ ਕਰਾਂ ਔਰ ਮੈਂ ਇੱਕ ਅੱਛੀ ਜ਼ਿੰਦਗੀ ਜੀ ਪਾਵਾਂ ਇਹ ਵੀ ਮੈਂ ਖੁਦ ਤੈਅ ਕਰਾਂ, ਤਾਂ ਤੁਸੀਂ ਕਦੇ ਵੀ ਜੌਬ ਵਾਲੀ ਸਾਈਡ ਨਾ ਜਾ ਕੇ ਤੁਸੀਂ ਅਗਲੇ self employee, business and ਇਨਵੈਸਟਰ ਵੱਲ ਵਧਣ ਦੀ ਕੋਸ਼ਿਸ਼ ਕਰਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੈਲਫ ਇੰਪਲਾਈ ਕੀ ਹੁੰਦਾ, ਬਿਜ਼ਨਸਮੈਨ ਕੀ ਹੁੰਦਾ, ਇਨਵੈਸਟਰ ਕੀ ਹੁੰਦਾ, ਆਪਾਂ ਇਹਨਾਂ ਬਾਰੇ ਗੱਲ ਕਰਾਂਗੇ।